ਦੀ ਤਸਵੀਰیں ਪਾਟਕਨ ਮੰਡਪੀ ਉੱਧਰ ਤੋਂ ਸਮੁੰਦਰੀ ਕਲਾਾਰਹਿਤ ਸਮੁੰਦਰ ਕਿਚਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਦੇਖੋ ਸਾਹਮਣੇ ਕੇ ਕੱਡੇ ਜ਼ੋਰਦਾਰ ਤਰੀਕੇ ਦੇ ਨਾਲ ਪਾਟਕਨ ਮੰਡਪੀ ਦੇ ਨਾਲ ਕਿਸਾਨਾਂ ਨੇ ਟੱਕਿਆ ਜਾ ਰਿਹਾ ਹੈ

ਉਹ ਜਦੋਂ ਹੋਇਆ ਤੇ ਲਾ ਰਿਹਾ ਸੀ ਕੋਈ ਤੇ ਥਿਉਰੀ ਨੇ ਮਾਰੀ ਸ਼ੁਰੂ ਹੋ ਗਈ ਕਿਸਾਨਾਂ ਦੇ ਉੱਪਰ ਉਸ ਤੋਂ ਬਾਅਦ ਤੋਂ ਗੋਲੇ ਲਗਾਤਾਰ ਸਿੱਟੇ ਜਾ ਰਹੇ ਸਵਾਰਟਰਨ ਵੈਕੰਨ ਕਰ ਸ਼ੁਰੂ ਹੋ ਗਿਆ